हाँ जी दोस्तों, सो ये सिलसिला चालतो रिया। सो सरपंच साहब, अभी मैंने अगली जाते बारे तमी कोई चानन घालो भी जो अगल मोट जात आवा है।
ਅਗਲ ਗੋਤ ਆ ਭਾਈ ਵਰਤੀਆ। ਵਰਤੀਆ ਚਾਰ ਨਾਵਾਂ ਹੋਇਓ ਆ, ਠੀਕ ਹੈ ਜੀ।
ਬਿਲਕੁਲ, ਇਹ ਤੇ ਧਾਰੀ ਗੋਤ ਆ, ਤੇਰੇ ਬਾਰੇ ਤਾਂ ਜ਼ਿਆਦਾ ਨੌਲੇਜ ਹੈ।
ਪਲਾਦ, ਵਿਸਾਖੀ, ਬਲਾਕੀ ਤੇ ਪੱਖੋ। ਠੀਕ ਹੈ, ਇਹ ਚਾਰ ਨਾਵਾਂ ਹੋਏ। ਬਾਕੀ ਜੋ ਛੀ ਹੈ, ਇਹ ਦਾਦਾ ਔਰ ਨਾਮ ਵੀ ਮੈਂ ਗਿਣ ਕੇ ਤਾਏ ਲੱਗੋ ਤੋ, ਹੈ ਨਾ? ਦਾਦਾ ਔਰ ਨਾਮ ਜਿਹੜਾ ਹੈ ਰਾਵੀ ਮੀ ਰਾਂਝੇ ਕਾ, ਬਖਸ਼ੀ ਕਾ, ਬਹਾਦਰ ਕਾ। ਜੀ। ਠੀਕ ਹੈ, ਅਗਨੀਏ ਕਾ, ਚੰਗੇਰੇ ਕਾ, ਠੀਕ ਹੈ, ਘੁੱਗੇ ਕਾ, ਬੁੱਢਣ ਕਾ। ਜੀ। ਇਹ ਸਾਰੇ ਦਾਦਾ ਔਰ ਨਾਮ ਹੀ ਉਹਨਾਂ।
ਜੀ, ਬਿਲਕੁਲ। ਹਾਂਜੀ ਸਰਪੰਚ ਸਾਹਿਬ, ਜੋ ਤਮੀ ਵਰਤੀਆਂ ਬਾਰੇ ਜਾਣਕਾਰੀ ਦੇਣੀ ਆ। ਹਾਂ ਜੀ। ਸੋ ਅਬੇ ਤਮੀ ਇਹਨਾਂ ਬਾਰੇ ਵੀ ਚਾਨਣ ਘਾਲੋ ਵੀ ਵਰਤੀਆਂ ਔਰ ਸਾਕ ਕਿਹੜੇ ਕਿਹੜੇ ਗੇਲੇ ਹੋਵੇਂ ਤੇ ਕਿਹੜੇ ਗੇਲੇ ਨਹੀਂ ਹੋਤੇ?
हाँ, केरे गेले नहीं होते, इनोर लालका और ते वरतियां और आपस में रिश्ता नहीं होतो, क्योंकि ये पितर और भाई। जी। बाकी इनोर सारे गोले ब्याह होवे ही, इनोर मछालों गोले सारे और हो जावे, नमसौतों गोले सारे गोले हो जावे, ठीक है। और इनोर अपनो ये जेड़ा वरजावरत हो गयो, नरसावरत हो गयो, तमशौत हो गयो, है ना, इनों गोले सारे गोले, बाकी वलजौतों गोले, इनों गोले सारे गोले इनोर ब्याह हो जावे।
ਫਿਰ ਇਹਦਾ ਮਤਲਬ ਸਾਰਿਆਂ ਤੋਂ ਮੋਟ ਜਾਤ ਤੇ ਧਾਰੀ ਹੋਈ, ਧਾਰ ਤੇ ਸਾਰਿਆਂ ਗੇਲੇ ਰਿਸ਼ਤਾ ਹੋ ਜਾਂਦੀ। <laughs> ਹਾਂਜੀ ਸਰਪੰਚ ਸਾਹਿਬ, ਅਬੇ ਜਣ ਅਗਲੋ ਗੋਤ ਆ ਜਾਂ ਅਗਲ ਜਣ ਜਾਤ ਮੇਨ ਆਵਾ ਆ, ਉਹਦੇ ਬਾਰੇ ਥੋੜਾ ਕੁ ਦੱਸਿਆ ਜਾਵਾ ਜੀ।
हाँ जी, ਅਗਲ ਗੋਤ ਹੈ ਜੀ ਲਾਲਕਾ। ਲਾਲਕਾ ਪਾਂਚ ਨਾਵਾਂ ਹੋਇਓ ਆ। ਜੀ। ਠੀਕ ਹੈ ਜੀ, ਇਹ ਹੋਇਓ ਆ ਬਿਧੀਆ, ਸਿੱਧੀਆ, ਮੱਲਾ, ਢਿੰਗਾ ਤੇ ਹਰੀਆ। ਜੀ। ਇਹ ਪਾਂਚ ਨਾਵਾਂ ਹੈ।
ਜੀ। ਇਹ ਪੰਜਾਬੀ ਮੀ ਹੋਈ ਜਾਂ ਹਰਿਆਣਾ ਮੀ ਸਾਰੀ ਜਗ੍ਹਾ?
ਸਾਰੀ ਜਗ੍ਹਾ।
ਤੇ ਇਹਨਾਂ ਦਾ ਰਿਸ਼ਤਾ ਜਾਂ ਇਹਨਾਂ ਦਾ ਸਾਕ ਕਿਹੜੇ ਕਿਹੜੇ ਗੇਲੇ ਹੋਵੇ ਜੀ?
ਇਹਨੂੰ ਸਿਰਫ ਲਾਲਕਾ ਤੇ ਵਰਤੀਆ, ਇਹ ਦੋਵੇਂ ਮੇਲਣੇ ਹੀ। ਜੀ। ਬਾਕੀ ਇਨੋਰ ਮਛਾਲਿਆਂ ਗਲੇ ਹੋ ਜੀ ਆ, ਨਮਸੌਤੋਂ ਗਲੇ ਵੀ ਹੋ ਜਾਵਾ ਆ, ਇਹ ਆਪਣੋ ਵਰਜਾਵਤੇ ਗਲੇ ਵੀ ਹੋ ਜਾਵਾ ਆ, ਇਹ ਧਰਮਸੌਤੇ ਗਲੇ ਵੀ ਹੋ ਜਾਵਾ, ਚੌਥੋਂ ਗਲੇ ਵੀ ਹੋ ਜਾਵਾ। ਇਨੋਂ ਦੇ ਵਿੱਚ ਇਹ ਵੀ ਆਜ਼ਾਦ ਹੀ, ਸਿਰਫ ਲਾਲਕਾ ਤੇ ਵਰਤੀਆ ਮੇਲਣਾ ਇਹਨੂੰ।
ਸੋ ਭਾਈਓ, ਇਹ ਜੁਣੀ ਗੱਲਾਂ ਹੀ ਮਾਰੇ ਸਮਾਜੇ ਮਲੇ ਅਲੋਪ ਹੋਤੀ ਜਾਵੇਂ, ਇਹ ਮਾਰੋ ਮੇਨ ਜਣੋ ਅੱਜ ਰੋ ਵਿਸ਼ਾ ਤੋ ਇਹ ਗੱਲੇ ਪਰ ਚਰਚਾ ਕਰੇ ਰੋ ਤੋ, ਕਿਉਂਕਿ ਅਜੇ ਮਾਰੇ ਕਨੇ ਹੋਰ ਵੀ ਦੁਈ ਤਿੰਨ ਜਾਤੇਂ ਪੜੀ, ਉਹਨਾਂ ਬਾਰੇ ਵੀ ਹਮੀ ਗੱਲ ਕਰਾਂ। ਸੋ ਇਹ ਜੋ ਨੌਲੇਜ ਆ ਨਾ, ਇਹ ਤਮੀ ਆਪਣੇ ਕਨੇ ਸੰਭਾਲ ਕੇ ਜ਼ਰੂਰ ਰੱਖਣੀ ਹੈ ਜੀ। ਸੋ ਸਰਪੰਚ ਸਾਹਿਬ, ਆਪਾਂ ਆਵਾਂ ਬੇ ਅਗਲੀ ਜਾਤੇ ਪਰ ਵੀ ਅਗਲ ਜਾਤ ਜਾਂ ਮੋਟੋ ਗੋਤ ਕੋਣੋ ਆ ਜੀ?
ਅਗਲ ਗੋਤ ਹੈ ਜੀ ਵਲਜੌਤ। ਜੀ। ਵਲਜੌਤ ਜੁਣੋ, ਵਲਜੌਤ ਵੀ ਚਾਰ ਨਾਮਾਂ ਆ।
ਜੀ, ਵਲਜੌਤ ਵੀ ਚੌ ਨਾਮਾਂ ਮੀ ਆ।
ਹਾਂਜੀ। ਜੀ। ਇਹ ਛੀ ਜੱਸੂ ਕਾ, ਹਜ਼ਾਰੀਏ ਕਾ, ਠਗਣੀ ਕਾ, ਝਲਾਣੇ ਕਾ, ਠੀਕ ਹੈ ਕਿ ਨਹੀਂ? ਇਹ ਇਨੋਰ ਉਹ ਤੇ ਬਾਕੀ ਇਨੋਰ ਦਾਦਾ ਨਾਮ ਛਾਮੇ ਕਾ, ਡੋਗਰ ਕਾ ਤੇ ਜਗਤੂ ਕਾ। ਜੀ। ਇਹ ਇਨੋਰ ਦਾਦਾ ਹੀ।
ਠੀਕ ਹੈ ਜੀ। ਸੋ ਇਹ ਅਬੇ ਜਨ ਤਮੀ ਗੱਲ ਤਾਈ ਹੈ, ਵਲਜੌਤੋਂ ਬਾਰੇ ਤਾਈ ਹੈ। ਤੇ ਵਲਜੌਤੋਂ ਰ ਸਾਕ ਕਿਹੜੇ ਕਿਹੜੇ ਗੇਲੇ ਹੋਵੇਂ ਤੇ ਕਿਹੜੇ ਕਿਹੜੇ ਗੇਲੇ ਨਹੀਂ ਹੋਤੇ?
ਵਲਜੌਤ ਜੋ ਛਾਇਆ, ਵਲਜੌਤ ਸਿਰਫ ਆਪਣ ਹੀ ਗੋਤ ਮੇਲਣੀ ਆ। ਜੀ। ਬਾਕੀ ਇਨੋਰ ਪੂਰੀ